ਉਹ ਜਿਹੜਾ ਚੌਂਕ 'ਚ ਗੁਰੂ ਗੋਬਿੰਦ ਸਿੰਘ ਪਿਆ ਹੈ, ਉਹ ਗੁਰੂ ਗੋਬਿੰਦ ਸਿੰਘ ਮੇਰੀ ਫੋਟੋ ਹੈ, ਮੇਰੀ ਫੋਟੋ ਹੈ, ਮੇਰੀ ਉਹ ਹੈ, ਮੇਰੀ ਦਸਤਾਰ ਆ। ਮੈਂ ਤਾਂ ਆਹ ਟੋਪੀ ਪਹਿਨ ਕੇ ਆ ਗਿਆ, ਮੇਰੀ ਦਸਤਾਰ ਆ। ਬਾਈ ਗੌਡ, ਉਹਨੂੰ ਸਾਲੇ ਨੂੰ ਉੱਥੇ ਚੌਂਕ ਦੇ ਵਿਚਾਲੇ ਗੱਡ ਦੇਣਾ।
ਉਹ ਕਿਹੜੇ ਸੰਤ ਨੇ ਜੰਮਿਆ ਹੋਇਆ ਤੈਨੂੰ?
ਤੋੜਦੇ ਆ।
ਉਹ ਚਵਲ।
ਆ ਮੈਨੇ।
ਦੋਸਤੋ, ਪੋਹ ਦਾ ਮਹੀਨਾ ਚੱਲ ਰਿਹਾ ਹੈ। ਪੋਹ ਦੇ ਮਹੀਨੇ ਦੇ ਸਿਰਫ ਇੱਕ ਹਫ਼ਤੇ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਰਬੰਸਦਾਨੀ ਨੇ ਆਪਣਾ ਸਾਰਾ ਪਰਿਵਾਰ, ਆਪਣੇ ਚਾਰੇ ਸਾਹਿਬਜ਼ਾਦੇ ਦੇਸ਼ ਕੌਮ ਤੋਂ ਨਿਛਾਵਰ ਕਰ ਦਿੱਤੇ ਸਨ ਮਜ਼ਲੂਮਾਂ ਦੀ ਰਾਖੀ ਦੇ ਲਈ, ਤਾਂ ਕਿ ਕਿਸੇ ਤੇ ਜ਼ੁਲਮ ਨਾ ਹੋਵੇ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦੇਣਾ ਤਾਂ ਕੋਈ ਨਹੀਂ ਦੇ ਸਕਦਾ, ਪਰ ਇਹਨਾਂ ਦਿਨਾਂ ਦੇ ਵਿੱਚ ਸਿੱਖ ਕੌਮ ਦੇ ਲਈ, ਸਿੱਖ ਧਰਮ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਸ਼ਵਾਸ ਰੱਖਣ ਵਾਲਿਆਂ ਦੇ ਲਈ ਬੇਹੱਦ ਹੀ ਵਿਰਾਗਮਈ ਦਿਨ ਹੁੰਦੇ ਨੇ। ਪਰ ਦੂਜੇ ਪਾਸੇ ਕੁਝ ਲੋਕ ਅਜਿਹੇ ਵੀ ਹੁੰਦੇ ਨੇ ਜਿਨ੍ਹਾਂ ਦੀਆਂ ਅਜਿਹੀਆਂ ਕਰਤੂਤਾਂ ਹੁੰਦੀਆਂ ਨੇ ਕਿ ਜਿਸ ਦੇ ਕਰਕੇ ਉਹਨਾਂ ਨੂੰ ਲਾਹਨਤਾਂ ਪੈਂਦੀਆਂ ਨੇ। ਅਜਿਹੇ ਸ਼ਖਸ ਦੀ ਇੱਕ ਵੀਡੀਓ ਇਸ ਸਮੇਂ ਵੀ ਸੋਸ਼ਲ ਮੀਡੀਆ ਤੇ ਸਾਹਮਣੇ ਆਈ ਹੈ, ਜੋ ਕਿ ਸ਼ਖਸ ਚੌਂਕ ਦੇ ਵਿੱਚ ਖੜਾ ਹੋ ਕੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਬਹੁਤ ਹੀ ਅਪਸ਼ਬਦ, ਗਲਤ ਬੋਲ ਬੋਲ ਰਿਹਾ ਹੈ। ਦੋਸਤੋ, ਇਹ ਵੀਡੀਓ ਤੁਹਾਡੇ ਸਾਹਮਣੇ ਤਾਂ ਰੱਖੀ ਹੈ ਤਾਂ ਕਿ ਇਸ ਸ਼ਖਸ ਦੀ ਪਹਿਚਾਣ ਹੋ ਕੇ ਇਸ ਨੂੰ ਸਖਤ ਤੋਂ ਸਖਤ ਸਜ਼ਾ ਮਿਲ ਸਕੇ ਅਜਿਹੀ ਇਸ ਦੀ ਕਰਤੂਤ ਦੇ ਲਈ। ਇਸ ਲਈ ਵੀਡੀਓ ਦੇ ਵਿੱਚ ਦਿਖ ਰਹੇ ਸ਼ਖਸ ਨੂੰ ਜੇਕਰ ਤੁਸੀਂ ਜਾਣਦੇ ਹੋ, ਜ਼ਰੂਰ ਕਮੈਂਟ ਕਰਨਾ ਤੇ ਇਸ ਦੇ ਖਿਲਾਫ ਕਾਰਵਾਈ ਦੇ ਲਈ ਵੀ ਜ਼ਰੂਰ ਅਰਜ਼ੋਈ ਕਰਨੀ ਅਤੇ ਨਾਲ ਹੀ ਜੇਕਰ ਤੁਹਾਨੂੰ ਇਸ ਸ਼ਖਸ ਬਾਰੇ ਕੁਝ ਨਹੀਂ ਪਤਾ, ਵੀਡੀਓ ਨੂੰ ਅੱਗੇ ਜ਼ਰੂਰ ਭੇਜਣਾ ਤਾਂ ਕਿ ਕਿਸੇ ਅਜਿਹੇ ਸ਼ਖਸ ਤੱਕ ਪਹੁੰਚ ਸਕੇ ਜੋ ਕਿ ਇਸ ਪਾਪੀ ਨੂੰ ਜਾਣਦਾ ਹੋਵੇ, ਤਾਂ ਕਿ ਇਸ ਨੂੰ ਇਸ ਦੀ ਕਰਨੀ ਦੀ ਸਜ਼ਾ ਮਿਲ ਸਕੇ। ਤੁਹਾਡਾ ਕੀ ਕਹਿਣਾ ਇਸ ਸ਼ਖਸ ਦੀ ਕਰਤੂਤ ਬਾਰੇ? ਜ਼ਰੂਰ ਕਮੈਂਟ ਕਰਨਾ। ਆਓ ਪੂਰੀ ਵੀਡੀਓ ਵੀ ਦੇਖ ਲਵੋ, ਜਦੋਂ ਚੌਂਕ ਦੇ ਵਿੱਚ ਖੜ੍ਹ ਕੇ ਅਜਿਹੇ ਸ਼ਖਸ ਵੱਲੋਂ ਕੁਝ ਅਪਸ਼ਬਦ ਬੋਲੇ ਗਏ। ਬਾਅਦ ਦੇ ਵਿੱਚ ਅਜਿਹੇ ਲੋਕਾਂ ਨੂੰ ਮਾਨਸਿਕ ਰੋਗੀ ਕਹਿ ਦਿੱਤਾ ਜਾਂਦਾ ਹੈ, ਪਰ ਜਦੋਂ ਇਹ ਇਸ ਤਰ੍ਹਾਂ ਦੀਆਂ ਕਰਤੂਤਾਂ ਕਰਦੇ ਨੇ ਉਦੋਂ ਇਹਨਾਂ ਨੂੰ ਕੋਈ ਕਿਉਂ ਨਹੀਂ ਦੇਖਦਾ? ਜ਼ਰੂਰ ਕਮੈਂਟ ਕਰਨਾ।
ਉਹ ਜਿਹੜਾ ਚੌਂਕ 'ਚ ਗੁਰੂ ਗੋਬਿੰਦ ਸਿੰਘ ਪਿਆ ਹੈ, ਉਹ ਗੁਰੂ ਗੋਬਿੰਦ ਸਿੰਘ ਮੇਰੀ ਫੋਟੋ ਹੈ, ਮੇਰੀ ਫੋਟੋ ਹੈ, ਮੇਰੀ ਉਹ ਹੈ, ਮੇਰੀ ਦਸਤਾਰ ਆ। ਮੈਂ ਤਾਂ ਆਹ ਟੋਪੀ ਪਹਿਨ ਕੇ ਆ ਗਿਆ, ਮੇਰੀ ਦਸਤਾਰ ਆ। ਬਾਈ ਗੌਡ, ਉਹਨੂੰ ਸਾਲੇ ਨੂੰ ਉੱਥੇ ਚੌਂਕ ਦੇ ਵਿਚਾਲੇ ਗੱਡ ਦੇਣਾ।
ਉਹ ਕਿਹੜੇ ਸੰਤ ਨੇ ਜੰਮਿਆ ਹੋਇਆ ਤੈਨੂੰ?
ਤੋੜਦੇ ਆ।
ਉਹ ਚਵਲ।
ਆ ਮੈਨੇ। ਉਹ ਜਿਹੜਾ ਚੌਂਕ 'ਚ ਗੁਰੂ ਗੋਬਿੰਦ ਸਿੰਘ ਪਿਆ ਹੈ, ਉਹ ਗੁਰੂ ਗੋਬਿੰਦ ਸਿੰਘ ਮੇਰੀ ਫੋਟੋ ਹੈ, ਮੇਰੀ ਫੋਟੋ ਹੈ, ਮੇਰੀ ਉਹ ਹੈ, ਮੇਰੀ ਦਸਤਾਰ ਆ। ਮੈਂ ਤਾਂ ਆਹ ਟੋਪੀ ਪਹਿਨ ਕੇ ਆ ਗਿਆ, ਮੇਰੀ ਦਸਤਾਰ ਆ। ਬਾਈ ਗੌਡ, ਉਹਨੂੰ ਸਾਲੇ ਨੂੰ ਉੱਥੇ ਚੌਂਕ ਦੇ ਵਿਚਾਲੇ ਗੱਡ ਦੇਣਾ।
ਉਹ ਕਿਹੜੇ ਸੰਤ ਨੇ ਜੰਮਿਆ ਹੋਇਆ ਤੈਨੂੰ?
ਤੋੜਦੇ ਆ।
ਉਹ ਚਵਲ।
ਆ ਮੈਨੇ।